ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਬਹੁਤ ਹੀ ਘੱਟ ਖਰਚੇ ਵਿੱਚ, ਘੱਟ ਟਾਈਮ ਦੇ ਵਿੱਚ ਬਹੁਤ ਹੀ ਟੇਸਟੀ ਜੀ ਆਪਾਂ ਜਿਹੜੀ ਡਿਸ਼ ਇਹ ਤਿਆਰ ਕਰਨ ਲੱਗੇ ਆ, ਬਿਲਕੁਲ ਆਸਾਨ ਤਰੀਕੇ ਨਾਲ ਤਿਆਰ ਹੋ ਜਾਂਦੀ ਆ, ਹੈਲਦੀ ਵੀ ਆ ਤਾਂ ਟੇਸਟੀ ਵੀ ਆ। ਤੇ ਸ਼ੁਰੂ ਕਰਦੇ ਆ ਜੀ ਆਪਾਂ ਜਿਹੜੀ ਇਹ ਰੈਸਪੀ ਬਣਾਉਣੀ, ਬੜੇ ਆਸਾਨ ਤਰੀਕੇ ਦੇ ਨਾਲ ਇਹ ਬਣ ਜਾਂਦੀ ਆ ਜੀ। ਤੇ ਇਹਦੇ ਵਾਸਤੇ ਆਪਾਂ ਜਿਹੜਾ ਆ ਪਹਿਲਾਂ ਕੜਾਹੀ ਰੱਖਦੇ ਆ ਤੇ ਇਹਦੇ ਵਿੱਚ ਆਪਾਂ ਜਿੰਨਾ ਕੁ ਤੁਸੀਂ ਬਣਾਉਣਾ ਆ ਉਸ ਹਿਸਾਬ ਦੇ ਨਾਲ ਤੁਸੀਂ ਦੁੱਧ ਪਾ ਲਓ, ਅੱਧਾ ਕਿਲੋ ਪਾ ਲਓ, ਕਿਲੋ ਪਾ ਲਓ, ਜਿੰਨਾ ਕੁ ਤੁਸੀਂ ਬਣਾਉਣਾ ਆ। ਤੇ ਦੁੱਧ ਨੂੰ ਆਪਾਂ ਜਿਹੜਾ ਆ ਥੋੜਾ ਗਰਮ ਹੋਣ ਦਿੰਨੇ, ਕਿਉਂਕਿ ਫਰਿੱਜ ਵਿੱਚੋਂ ਆਪਾਂ ਦੁੱਧ ਕੱਢਿਆ, ਠੰਡਾ ਬਹੁਤ ਆ। ਥੋੜਾ ਜਿਹਾ ਦੁੱਧ ਆਪਣਾ ਗਰਮ ਹੋਇਆ ਤੇ ਇਹਦੇ ਵਿੱਚੋਂ ਆਪਾਂ ਦੋ ਕੜਛੀਆਂ ਦੁੱਧ ਦੀਆਂ ਜਿਹੜੀਆਂ ਅਲੱਗ ਭਾਂਡੇ ਦੇ ਵਿੱਚ ਪਾ ਲੈਂਦੇ ਆ। ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਦੇਖਿਓ। ਬਹੁਤ ਹੀ ਸੌਖਾ ਤਰੀਕਾ, ਬਹੁਤ ਹੀ ਟੇਸਟੀ ਜਿਹੀ ਡਿਸ਼ ਬਣ ਕੇ ਤਿਆਰ ਹੋਣ ਵਾਲੀ ਹੈ ਇਹ। ਇਹਦੇ ਵਿੱਚ ਆਪਾਂ ਪਾਉਣੇ ਜੀ ਇਹ ਕਸਟਰਡ ਪਾਊਡਰ, 3 ਚਮਚੇ ਆਪਾਂ ਇਹਦੇ ਵਿੱਚ ਕਸਟਰਡ ਪਾਊਡਰ ਦੇ ਪਾ ਲੈਣੇ ਆ। ਤੇ ਪਾਊਡਰ ਪਾ ਕੇ ਇਹਨੂੰ ਆਪਾਂ ਜਿਹੜਾ ਮਿਕਸ ਕਰਦੇ ਸਵਾਰ ਕੇ, ਕਸਟਰਡ ਜਿਹੜਾ ਥੱਲੇ ਨਾ ਬੈਠ ਜਾਵੇ ਉਹ। ਤੇ ਇਸ ਤਰ੍ਹਾਂ ਇਹਨੂੰ ਜਿਹੜਾ ਆ ਸਵਾਰ ਕੇ ਮਿਕਸ ਕਰਕੇ ਇਹਨੂੰ ਆਪਾਂ ਰੱਖ ਦਿੰਨੇ ਆ, ਡਲੀਆਂ ਨਾ ਰਹਿਣ ਇਹਦੇ ਵਿੱਚ। ਤੇ ਦੁੱਧ ਨੂੰ ਆਪਾਂ ਜਿਹੜੀ ਉਬਾਲੀ ਆਉਣ ਦਿੰਨੇ ਆ। ਦੁੱਧ ਨੂੰ ਦੇਖੋ ਉਬਾਲੀ ਆ ਗਈ ਆ, ਥੋੜਾ ਜਿਹਾ ਇਹਨੂੰ ਆਪਾਂ ਸੰਘਣਾ ਕਰ ਲੈਣਾ। ਤੇ ਫਿਰ ਇਹਦੇ ਵਿੱਚ ਆਪਾਂ ਪਾ ਦਿੰਨੇ ਖੰਡ ਟੇਸਟ ਅਨੁਸਾਰ। ਮੈਂ ਬਿਲਕੁਲ ਥੋੜੀ ਪਾਈ, 4 ਚਮਚੇ ਸਿਰਫ ਖੰਡ ਦੇ ਪਾਏ ਆ, ਕਿਉਂਕਿ ਇਹਦੇ ਵਿੱਚ ਜੋ ਵੀ ਸਮਾਨ ਪਾਣਾ ਸਾਰਾ ਮਿੱਠਾ ਹੀ ਆ ਉਹ। ਤੇ ਨਾਲ ਦੀ ਨਾਲ ਆਪਾਂ ਦਿਖਾਈ ਜਾਵਾਂਗੇ ਕੀ ਕੀ ਆਪਾਂ ਇਹਦੇ ਵਿੱਚ ਪਾਇਆ। ਤੇ ਹੁਣ ਜਿਹੜਾ ਆਪਾਂ ਕਸਟਰਡ ਪਾਊਡਰ ਘੋਲ ਕੇ ਰੱਖਿਆ ਸੀ ਨਾ, ਉਹਨੂੰ ਫੇਰ ਇੱਕ ਵਾਰੀ ਚੰਗੀ ਤਰ੍ਹਾਂ ਹਿਲਾ ਲੈਂਦੇ ਆ। ਹਿਲਾ ਕੇ ਤੇ ਇਹਨੂੰ ਆਪਾਂ ਜਿਹੜਾ ਦੁੱਧ ਆ ਇੱਕ ਪਾਸੇ ਉਹਨੂੰ ਆਪਾਂ ਕੜਛੀ ਦੇ ਨਾਲ ਹਿਲਾਈ ਜਾਵਾਂਗੇ ਤੇ ਇਹ ਕਸਟਰਡ ਆਪਾਂ ਜਿਹੜਾ ਘੋਲਿਆ ਆ, ਇਹ ਆਪਾਂ ਕਸਟਰਡ ਵਾਲਾ ਦੁੱਧ ਜਿਹੜਾ ਆ ਇਹ ਇਹਦੇ ਵਿੱਚ ਪਾਈ ਜਾਂਦੇ ਆ। ਤਾਂ ਆਪਾਂ ਨੂੰ ਪਤਾ ਹੀ ਵੀ ਜਦੋਂ ਆਪਾਂ ਕਸਟਰਡ ਪਾ ਦਿੰਨੇ ਆ ਨਾ, ਇੱਕਦਮ ਦੁੱਧ ਜਿਹੜਾ ਆਪਣਾ ਥਿੱਕ ਹੋ ਜਾਂਦਾ, ਸੰਘਣਾ ਹੋ ਜਾਂਦਾ ਆ। ਇਸ ਕਰਕੇ ਇਹਨੂੰ ਛੱਡਣਾ ਨਹੀਂ ਹੈਗਾ ਕੜਛੀ ਨੂੰ, ਆਪਾਂ ਇਹਨੂੰ ਹਿਲਾਉਂਦੇ ਰਹਿਣਾ ਤਾਂ ਕਿ ਇਹਦੀਆਂ ਗੱਠਾਂ ਨਾ ਬਣਨ, ਥੱਲੇ ਨਾ ਬੈਠੇ ਇਹ। ਤੇ ਗੈਸ ਆਪਣਾ ਚੱਲਦਾ ਹੀ ਆ ਤੇ ਇਹਨੂੰ ਆਪਾਂ ਥੋੜਾ ਹੋਰ ਸੰਘਣਾ ਕਰਨਾ ਆ, ਥਿੱਕ ਕਰਨਾ ਆਪਾਂ ਇਹਨੂੰ ਹੋਰ। ਤੇ ਦੇਖੋ ਐਦਾਂ ਆਪਾਂ ਇਹਨੂੰ ਮਿਕਸ ਕਰੀ ਜਾਂਦੇ ਆ ਤੇ ਗੈਸ ਚੱਲੀ ਜਾਂਦਾ ਆਪਣਾ, ਤੇ ਥੋੜਾ ਜਿਹਾ ਸੰਘਣਾ ਹੋ ਜਾਂਦਾ ਤੇ ਫਿਰ ਆਪਾਂ ਕੜਾਹੀ ਨੂੰ ਲਾਹ ਕੇ ਫਿਰ ਅਗਲਾ ਕੰਮ ਜਿਹੜਾ ਕਰਨਾ ਉਹ ਕਰਾਂਗੇ। ਤੇ ਪਹਿਲਾਂ ਆਪਾਂ ਦੁੱਧ ਜਿਹੜਾ ਕਸਟਰਡ ਵਾਲਾ ਇਹ ਵਧੀਆ ਤਰੀਕੇ ਨਾਲ ਇਹਨੂੰ ਆਪਾਂ ਪਹਿਲਾਂ ਤਿਆਰ ਕਰਦੇ ਆ। ਵੀਡੀਓ ਤੁਹਾਨੂੰ ਪਤਾ ਹੀ ਆ, ਆਪਾਂ ਬਿਲਕੁਲ ਸੌਖੇ ਜਿਹੇ ਤਰੀਕੇ ਨਾਲ ਬਣਾਉਣੇ ਹੁੰਦੇ ਆ, ਛੋਟੀ ਜਿਹੀ ਰੱਖ ਕੇ ਬਣਾਉਣੇ ਹੁੰਦੇ ਆ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਮੈਨੂੰ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੁਹਾਡੇ ਕਮੈਂਟ ਜਿਹੜੇ ਸਾਨੂੰ ਬਹੁਤ ਐਨਰਜੀ ਦਿੰਦੇ ਆ, ਸਪੋਰਟ ਕਰਦੇ ਆ, ਹੌਸਲਾ ਵੱਧਦਾ ਸਾਡਾ ਇਹਦੇ ਨਾਲ। ਤੇ ਕਮੈਂਟ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ। ਤੇ ਦੇਖੋ ਕੜਾਹੀ ਆਪਾਂ ਲਾਹ ਦਿੱਤੀ ਆ ਤੇ ਪੈਨ ਇੱਕ ਰੱਖ ਲਿਆ, ਇਹਦੇ ਵਿੱਚ ਥੋੜਾ ਜਿਹਾ ਮੈਂ ਲਾਇਆ ਅੱਧਾ ਕੁ ਚਮਚਾ ਦੇਸੀ ਘਿਓ ਦਾ। ਤੇ ਇਹਦੇ ਵਿੱਚ ਆਪਾਂ ਰੱਖਦੇ ਆ 2 ਪੀਸ ਜਿਹੜੇ ਬ੍ਰੈਡ ਦੇ। ਤੇ ਤੁਸੀਂ ਜਿਹੜੇ ਭਾਂਡੇ ਦੇ ਵਿੱਚ ਬਣਾਉਣਾ ਹੈ ਨਾ, ਜਿੰਨੇ ਕੁ ਉਹਦੇ ਵਿੱਚ ਰੱਖ ਹੁੰਦੇ ਉਸ ਹਿਸਾਬ ਨਾਲ ਤੁਸੀਂ ਬ੍ਰੈਡ ਜਿਹੜੇ ਤਿਆਰ ਕਰ ਲਓ। ਤੇ ਪਹਿਲਾਂ ਆਪਾਂ 2 ਪੀਸ ਇੱਦਾਂ ਕਰ ਲੈਂਦੇ, ਇੱਕ ਪੀਸ ਫੇਰ ਮੈਂ ਹੋਰ ਤਿਆਰ ਕਰੂੰਗੀ, ਕਿਉਂਕਿ ਮੇਰੇ ਕੋਲ ਜਿਹੜਾ ਬਰਤਨ ਹੈਗਾ ਹੈ ਨਾ ਉਹਦੇ ਵਿੱਚ ਸਿਰਫ 3 ਪੀਸ, ਇੱਕ ਪੀਸ ਕੱਟ ਕੇ ਰੱਖਣਾ ਪੈਣਾ, 2 ਸਾਬਤੇ ਰੱਖਣੇ ਪੈਣੇ। ਤੇ ਉਸ ਹਿਸਾਬ ਨਾਲ ਮੈਂ 3 ਪੀਸ ਜਿਹੜੇ ਆਪਣੇ ਇਸ ਤਰ੍ਹਾਂ ਇਹਨਾਂ ਨੂੰ ਕ੍ਰਿਸਪੀ ਜਿਹਾ ਕਰ ਲੈਣਾ।
ਤੇ ਇਹਨਾਂ ਨੂੰ ਆਪਾਂ ਕਰਕੇ ਚੱਕ ਲੈਂਦੇ, ਇੱਕ ਪੀਸ ਆਪਾਂ ਉਹ ਵੀ ਇੱਦਾਂ ਹੀ ਤਿਆਰ ਕਰ ਲੈਂਦੇ ਆ। ਤੇ ਫਿਰ ਆਪਾਂ ਇਹਨਾਂ ਵਿੱਚੋਂ ਇੱਕ ਪੀਸ ਜਿਹੜਾ ਕੱਟ ਲੈਣਾ ਆ, ਦੋ ਪੀਸ ਆਪਾਂ ਸਾਬਤੇ ਰੱਖ ਲੈਣੇ ਆ। ਤੇ ਕੇਕ ਟੀਨ ਦੇਖੋ, ਮੇਰੇ ਕੋਲ ਇਦਾਂ ਦਾ ਜਿਹੜਾ ਕੇਕ ਟੀਨ ਸੀ ਨਾ, ਮੈਂ ਉਹਨੂੰ ਵਰਤਿਆ। ਦੇਖੋ, ਇੱਕ ਪੀਸ ਮੈਂ ਸਾਬਤਾ ਰੱਖਤਾ ਹੈ, ਇੱਕ ਪਾਸੇ ਅੱਧਾ ਰੱਖ ਦਿੱਤਾ। ਤੇ ਕਸਟਰਡ ਵਾਲਾ ਦੁੱਧ ਜਿਹੜਾ ਸੀ ਆਪਾਂ ਤਿਆਰ ਕੀਤਾ, ਇਹਦੇ ਵਿੱਚੋਂ ਆਪਾਂ ਅੱਧਾ ਦੁੱਧ ਇਹਦੇ ਵਿੱਚ ਪਹਿਲਾਂ ਇਸ ਤਰ੍ਹਾਂ ਪਾ ਦਿੰਨੇ ਆ ਤੇ ਚੰਗੀ ਤਰ੍ਹਾਂ ਇਹਨੂੰ ਢੱਕ ਦਿੰਨੇ ਆ ਆਪਾਂ ਬ੍ਰੈਡ ਨੂੰ। ਤੇ ਫਿਰ ਇਹਦੇ ਉੱਤੇ ਆਪਾਂ ਬਾਕੀ ਦੀਆਂ ਚੀਜ਼ਾਂ ਪਾਉਨੇ ਆ ਤੇ ਅੱਧਾ ਕੁ ਪਾ ਦਿੰਨੇ, ਅੱਧਾ ਕੁ ਆਪਾਂ ਬਚਾ ਲੈਣਾ ਹੈ, ਫਿਰ ਇਹਦੇ ਉੱਪਰ ਪਾਉਣਾ ਹੈ। ਦੇਖੋ, ਬਿਲਕੁਲ ਆਸਾਨ ਤਰੀਕਾ ਹੈ, ਫਟਾਫਟ ਬਣ ਕੇ ਤਿਆਰ ਹੋ ਜਾਂਦੀ ਇਹ। ਇਹ ਮੈਂ ਲਿਆ ਜੀ ਪਪੀਤਾ, ਸੇਬ ਤੇ ਕੇਲੇ। ਹੋਰ ਵੀ ਤੁਹਾਡੇ ਕੋਲ ਕੋਈ ਫਰੂਟ ਹੈਗਾ ਆ ਤੇ ਉਹ ਵੀ ਤੁਸੀਂ ਇਹਦੇ ਵਿੱਚ ਪਾ ਸਕਦੇ। ਮੇਰੇ ਕੋਲ ਇਸ ਟਾਈਮ ਇਹੀ ਸੀਗੇ, ਇਸ ਕਰਕੇ ਆਪਾਂ ਇਹੀ ਜਿਹੜਾ ਫਰੂਟ ਆ ਕੱਟ ਕੇ ਇਹਦੇ ਉੱਤੇ ਸਾਰੇ ਪਾਸੇ ਇਹਦੇ ਪਾ ਦੇਣਾ। ਚੰਗੀ ਤਰ੍ਹਾਂ ਇਹਨੂੰ ਉੱਪਰੋਂ ਕਵਰ ਕਰ ਦਿੰਦੇ ਆਪਾਂ ਫਰੂਟ ਦੇ ਨਾਲ। ਤੇ ਫਿਰ ਇਹਦੇ ਉੱਤੇ ਆਪਾਂ ਦੇਖੋ ਚੰਗੀ ਤਰ੍ਹਾਂ ਪਾਤਾ। ਤੇ ਇਹ ਮੈਂ ਕੁਝ ਬਦਾਮ ਕੱਟੇ, ਕੁਝ ਮੈਂ ਲਈ ਆ ਸੌਗੀ, ਤੇ ਹੁਣ ਇਹ ਵੀ ਆਪਾਂ ਚੰਗੀ ਤਰ੍ਹਾਂ ਇਹਦੇ ਉੱਤੇ ਪਾ ਦਿੰਨੇ ਆ। ਹੈਲਦੀ ਵੀ ਤੇ ਟੇਸਟੀ ਵੀ ਡਿਸ਼ ਬਣ ਕੇ ਇਹ ਤਿਆਰ ਹੋਣੀ ਆ। ਕੋਈ ਇਹਦੇ ਵਿੱਚ ਤਲੀ ਹੋਈ ਚੀਜ਼ ਨਹੀਂ ਹੈਗੀ ਤੇ ਬਹੁਤ ਹੀ ਵਧੀਆ ਇਹ ਖਾਣ ਨੂੰ ਬਣ ਜਾਂਦੇ ਆ। ਗਰਮੀ ਦਾ ਮੌਸਮ ਆ ਤੇ ਅੱਗੇ ਆਪਾਂ ਨੂੰ ਇਹੀ ਚੀਜ਼ਾਂ ਜਿਹੜੀਆਂ ਵਧੀਆ ਲੱਗਣੀਆਂ। ਉਸ ਤੋਂ ਬਾਅਦ ਫਿਰ ਮੈਂ 1.5 ਪੀਸ ਬ੍ਰੈਡ ਦਾ ਜਿਹੜਾ ਸੀ ਇੱਕ ਸਾਬਤਾ, ਇੱਕ ਅੱਧਾ ਰੱਖਤਾ ਤੇ ਉਹਦੇ ਉੱਪਰ ਫਿਰ ਜਿਹੜਾ ਦੁੱਧ ਆਪਣਾ ਬਚਿਆ ਹੈ ਨਾ ਸਾਰਾ ਹੀ, ਇਹ ਜਿਹੜਾ ਆਪਾਂ ਇਹਦੇ ਉੱਤੇ ਹੁਣ ਸਾਰਾ ਪਾ ਦੇਣਾ ਇਹ। ਠੀਕ ਆ ਜੀ, ਇਹਨੂੰ ਆਪਾਂ ਕਵਰ ਕਰਤਾ ਐਨ ਵਧੀਆ ਤਰੀਕੇ ਦੇ ਨਾਲ। ਤੇ ਹੁਣ ਆਪਾਂ ਇਹਦੇ ਉੱਤੇ ਜਿਹੜਾ ਫਰੂਟ ਬਚਿਆ ਆ, ਕੱਟਿਆ ਆ, ਤੇ ਉਹ ਆਪਾਂ ਫਿਰ ਪਾ ਦੇਣਾ ਚੰਗੀ ਤਰ੍ਹਾਂ ਵਧੀਆ ਐਨ ਲੇਅਰ ਇਹਦੇ ਉੱਤੇ ਪਾ ਦੇਣੀ ਆ ਸਾਰੇ ਫਰੂਟ ਦੀ। ਤੇ ਲਓ ਜੀ, ਆਪਾਂ ਪਪੀਤਾ, ਸੇਬ, ਕੇਲੇ ਸਾਰਾ ਕੁਝ ਪਾਤਾ। ਜਿਹੜਾ ਆਪਣੇ ਕੋਲ ਡਰਾਈ ਫਰੂਟ ਬਚਿਆ ਸੀ ਉਹ ਵੀ ਆਪਾਂ ਸਾਰੇ ਪਾ ਦੇਣਾ ਤੇ ਵਧੀਆ ਤਰੀਕੇ ਦੇ ਨਾਲ ਐਨ ਇਹ ਕਵਰ ਹੋ ਗਿਆ। ਪਾ ਕੇ ਇਹਨੂੰ ਥੋੜਾ ਜਿਹਾ ਦਬਾ ਦਿੰਨੇ ਆ ਤਾਂ ਕਿ ਐਨ ਵਧੀਆ ਤਰੀਕੇ ਦੇ ਨਾਲ ਇਹ ਸੈੱਟ ਹੋ ਜਾਵੇ। ਤੇ 1 ਘੰਟਾ ਇਹਨੂੰ ਆਪਾਂ ਫਰਿੱਜ ਦੇ ਵਿੱਚ ਰੱਖਣਾ, ਫਰੀਜ਼ਰ ਦੇ ਵਿੱਚ, ਉੱਪਰ ਇੱਥੇ ਬਰਫ਼ ਜਮਾਉਨੇ ਆ, 1 ਘੰਟੇ 'ਚ ਐਨ ਸੈੱਟ ਹੋ ਜਾਣਾ। ਤੇ ਲਓ ਜੀ, ਆਪਾਂ ਇਹਨੂੰ 1 ਘੰਟਾ ਰੱਖਿਆ ਸੀ ਫਰੀਜ਼ਰ ਦੇ ਵਿੱਚ, ਬਿਲਕੁਲ ਐਨ ਜੰਮ ਗਿਆ ਇਹ ਤੇ ਵਧੀਆ ਤਰੀਕੇ ਨਾਲ ਤਿਆਰ ਹੋ ਗਿਆ ਆ। ਤੇ ਆਪਾਂ ਇਹਦਾ ਪੀਸ ਕੱਢਦੇ ਆ, ਕੱਢ ਕੇ ਇੱਕ ਪਲੇਟ 'ਚ ਰੱਖ ਕੇ ਮੈਂ ਤੁਹਾਨੂੰ ਦਿਖਾਉਣੀ ਆ। ਦੇਖੋ, ਬਿਲਕੁਲ ਆਸਾਨ ਤਰੀਕਾ, ਕੋਈ ਇਹ ਚੀਜ਼ ਇਹਦੇ ਵਿੱਚ ਤਲੀ ਨਹੀਂ ਹੈਗੀ, ਅਨਹੈਲਦੀ ਕੋਈ ਚੀਜ਼ ਹੈ ਨਹੀਂ ਗੀ ਇਹਦੇ ਵਿੱਚ, ਬਹੁਤ ਹੀ ਹੈਲਦੀ, ਬਹੁਤ ਹੀ ਟੇਸਟੀ ਤੇ ਡਿਸ਼ ਇਹ ਬਣ ਕੇ ਆਪਣੀ ਤਿਆਰ ਹੋ ਗਈ ਆ। ਕੀ ਨਾਮ ਦਿੰਨੇ ਆ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਦਿਓ। ਲਓ ਜੀ, ਦੇਖੋ ਕਿੰਨਾ ਵਧੀਆ ਆਪਾਂ ਪੀਸ ਇਹਦਾ ਕੱਢ ਲਿਆ ਆ ਤੇ ਇੱਕ ਪਲੇਟ 'ਚ ਰੱਖਿਆ, ਮੈਂ ਤੋੜ ਕੇ ਵੀ ਤੁਹਾਨੂੰ ਦਿਖਾਉਣੀ ਆ। ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਸਪੋਰਟ ਕਰਕੇ ਦੱਸ ਦਿਓ ਤੇ ਨਵੇਂ ਵਿਊਅਰ ਜਿਹੜੇ ਜੁੜਦੇ ਆ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਤੇ ਦੇਖੋ, ਆਪਾਂ ਕੱਟ ਕੇ ਵੀ ਤੁਹਾਨੂੰ ਦਿਖਾਣੇ, ਬਹੁਤ ਹੀ ਵਧੀਆ ਹੈਲਦੀ ਟੇਸਟੀ ਆਪਣਾ ਜਿਹੜਾ ਗਰਮੀ ਦੇ ਮੌਸਮ ਵਿੱਚ ਠੰਡਾ ਠੰਡਾ ਇਹ ਖਾਣ ਨੂੰ ਜਿਹੜੀ ਡਿਸ਼ ਆਪਣੀ ਤਿਆਰ ਹੋ ਗਈ ਆ। ਬਣਾਓ ਤੇ ਖਾਓ। ਵੀਡੀਓ ਦੇਖਣ ਲਈ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।